ਆਹ ਦੇਖੋ ਵੀਰੋ, ਆਹ ਪੜ੍ਹ ਹੀ ਲਿਆ ਹੋਣਾ ਤੁਸੀਂ। ਵੈਸੇ ਤਾਂ ਭਗਤ ਰਵਿਦਾਸ ਜੀ ਦੇ ਨਾਂ ਤੇ ਬਹੁਤ ਚਿਰ ਤੋਂ ਵਿਪਰਵਾਦ ਹਾਵੀ ਹੋ ਰਿਹਾ। ਜਿਹੜੀਆਂ ਅਲਾਮਤਾਂ ਦੇ ਖਿਲਾਫ ਭਗਤ ਰਵਿਦਾਸ ਜੀ ਹਕੂਮਤਾਂ ਵਿਰੁੱਧ, ਪਖੰਡੀਆਂ ਵਿਰੁੱਧ ਇਹ ਜੰਗ ਲੜਦੇ ਰਹੇ, ਅੱਜ ਆਪਾਂ ਦੇਖ ਸਕਦੇ ਹਾਂ ਉਹੀ ਉਹਨਾਂ ਦੇ ਨਾਮ ਦੇ ਉੱਤੇ ਸਾਰਾ ਕੁਝ ਹੋ ਰਿਹਾ। ਭਗਤ ਰਵਿਦਾਸ ਜੀ ਜਾਤ ਪਾਤ ਦੇ ਖਿਲਾਫ ਲੜੇ, ਭਗਤ ਰਵਿਦਾਸ ਜੀ ਬੁੱਤ ਪੂਜਾ ਦੇ ਖਿਲਾਫ ਲੜੇ, ਜਬਰ ਜ਼ੁਲਮ ਦੇ ਖਿਲਾਫ ਲੜੇ। ਪਰ ਅੱਜ ਦੇਖੋ ਸਾਡੇ ਲੋਕਾਂ ਨੂੰ ਉਹਨਾਂ ਦੇ ਨਾਂ ਦੇ ਉੱਤੇ ਹੀ ਉਹ ਵਿਪਰ ਆ ਜਿਹੜਾ ਐਡਾ ਦਿਮਾਗੀ ਆ, ਇਸ ਨੂੰ ਕਹਿੰਦੇ ਆ ਦਿਮਾਗ ਦੀ ਕਲਾ। ਉਹਨਾਂ ਨੇ ਮੂਹਰੇ ਵੀ ਕਿਹਨੂੰ ਲਾਇਆ? ਰਵਿਦਾਸ ਜੀ ਦਾ ਨਾਮ। ਕੀ ਲਿਖਿਆ? ਵੀ ਧਰਮ ਰਵਿਦਾਸੀਆ। ਦੇਖੋ, ਧਰਮ ਸ਼ਬਦਾਂ ਦਾ ਮੁਹਤਾਜ ਨਹੀਂ, ਉਹ ਬੰਦੇ ਦੇ ਕੰਮ ਦੇ ਉੱਤੇ ਹੈ ਵੀ ਉਹ ਕੰਮ ਕੀ ਕਰਦਾ। ਜਿਹੜੀਆਂ ਗੱਲਾਂ ਸਾਨੂੰ ਭਗਤ ਰਵਿਦਾਸ ਜੀ ਬਾਣੀ ਸਮਝਾ ਕੇ ਗਏ ਆ, ਉਹਦੇ ਉਲਟ ਵਿਪਰੀਤ ਸਾਰਾ ਕੰਮ ਆ ਜਿਹੜੇ ਮੇਰੇ ਵੀਰ ਉਹਦੇ ਨਾਂ ਤੇ ਕਰ ਰਹੇ ਆ। ਦੇਖੋ, ਬੁੱਤ ਰਵਿਦਾਸ ਦਾ ਬਣਾਤਾ, ਜੇ ਬੁੱਤਾਂ ਖਿਲਾਫ ਲੜਦਾ ਬੁੱਤ ਉਹਦਾ ਬਣਾਇਆ, ਜਾਤ ਪਾਤ ਦੇ ਖਿਲਾਫ ਲੜਿਆ ਉਹਦੇ ਨਾਂ ਤੇ ਹੀ ਜਾਤ ਪਾਤ ਬਣਾਤੀ, ਉਹਦੇ ਨਾਂ ਤੇ ਹੀ ਧਰਮ ਬਣਾਤਾ। ਵੇਖੋ, ਸਾਡੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ, ਇਹ ਹਕੂਮਤਾਂ ਸਾਨੂੰ ਫੁੱਟ ਪਾਓ ਤੇ ਰਾਜ ਕਰੋ ਹੈ। ਨਹੀਂ, ਇਹ ਸਾਡਾ ਰਾਜ ਇਹਨਾਂ ਦਾ ਸੁਪਨਾ ਬੇਗਮਪੁਰਾ ਬਣ ਸਕਦਾ ਸੀ, ਪਰ ਅਸੀਂ ਰਵਿਦਾਸ ਦੇ ਖਿਲਾਫ ਚੱਲ ਰਹੇ ਹਾਂ। ਜਿਹੜੇ ਲੋਕ ਆਹ ਅੰਧ ਵਿਸ਼ਵਾਸ, ਕਈ ਤਾਂ ਜਾਣੇ ਅਣਜਾਣੇ, ਕਈਆਂ ਨੇ ਬਾਣੀ ਨਹੀਂ ਪੜ੍ਹੀ, ਕਈ ਲੋਕ ਲਾਲਚ 'ਚ ਆ ਜਾਂਦੇ ਆ, ਕਈਆਂ ਨੂੰ ਇਹਨਾਂ ਚੀਜ਼ਾਂ ਦੇ ਪੈਸੇ ਮਿਲਦੇ ਆ ਇਹ ਕੰਮ ਕਰਨ ਦੇ। ਤੇ ਅੱਜ ਇਹਨਾਂ ਨੂੰ ਸੰਤ ਮਹਾਂਪੁਰਖ ਕਹਿ ਰਹੇ ਆ, ਇਹਨਾਂ ਦੀ ਕੋਈ ਕੁਰਬਾਨੀ ਨਹੀਂ, ਕੁਛ ਨਹੀਂ। ਇਹਨਾਂ ਭਗਤ ਰਵਿਦਾਸ ਜੀ ਦੇ ਵਿਰੁੱਧ ਇੱਕ ਜੰਗ ਵਿੱਢਿਆ ਹੋਇਆ। ਦੇਖੋ, ਸਰੀਰਕ ਤੌਰ ਤੇ ਇਨਸਾਨ ਆਉਂਦਾ ਜਾਂਦਾ ਰਹਿੰਦਾ, ਪਰ ਜਿਹੜੀ ਸੋਚ ਹੈ ਅਸਲ ਦੇ ਵਿੱਚ ਇਨਸਾਨ ਉਹ ਹੁੰਦੀ ਹੈ। ਭਗਤ ਰਵਿਦਾਸ ਜੀ ਦੀ ਸੋਚ ਨੂੰ ਖਤਮ ਕਰਨ ਵਾਸਤੇ ਆ ਪੈਦਾ ਕੀਤੇ ਹੋਏ ਆ ਜਿਹੜੇ ਬੈਠੇ ਨੇ ਉਹਨਾਂ ਦੇ ਨਾਮ ਦੇ ਉੱਤੇ। ਅੱਜ ਤੁਸੀਂ ਦੇਖ ਲਿਓ, ਭਗਤ ਰਵਿਦਾਸ ਜੀ ਨੂੰ ਉਹਨਾਂ ਦੀ ਬਾਣੀ ਦੀ ਕੋਈ ਗੱਲ ਨਹੀਂ ਕਰੇਗਾ। ਉਹਨਾਂ ਦੀ ਮੂਰਤੀ, ਉਹਨਾਂ ਦੇ ਨਾਮ ਤੇ ਜਾਤ ਪਾਤ ਫੈਲਾਈ ਜਾ ਰਹੀ ਆ। ਇਸ ਕਰਕੇ ਸਾਡੇ ਲੋਕਾਂ ਨੂੰ ਬਚਣ ਦੀ ਬੜੀ ਸਖਤ ਲੋੜ ਹੈ। ਅਸੀਂ ਵਿਪਰ ਦੀਆਂ ਚਾਲਾਂ 'ਚ ਨਾ ਆਈਏ, ਬਚੀਏ। ਜੋ ਗੁਰੂ ਰਵਿਦਾਸ ਜੀ ਆਪਣੀ ਬਾਣੀ 'ਚ ਕਹਿ ਕੇ ਗਏ ਆ, ਅਸੀਂ ਉਹਨਾਂ ਦੀ ਬਾਣੀ ਪੜ੍ਹ ਕੇ ਆਪਣਾ ਜੀਵਨ ਸਫਲਾ ਕਰੀਏ।